ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਤੇ ਤੁਹਾਡਾ ਸਵਾਗਤ ਆ। ਤੇ ਅੱਜ ਬਣਾਵਾਂਗੇ ਆਪਾਂ ਸਰੋਂ ਦਾ ਸਾਗ। ਸਰੋਂ ਦਾ ਸਾਗ ਆਪਾਂ ਮਿੱਟੀ ਦੇ ਭਾਂਡੇ ਵਿੱਚ ਬਣਾਵਾਂਗੇ। ਜਿਹੜੇ ਪਹਿਲਾਂ ਵਾਲੇ ਲੋਕ ਹੁੰਦੇ ਸੀਗੇ ਤੇ ਉਹ ਮਿੱਟੀ ਦੇ ਭਾਂਡੇ ਵਿੱਚ ਹੀ ਸਾਗ ਬਣਾਉਂਦੇ ਸੀਗੇ ਤੇ ਕਾਫੀ ਸਵਾਦ ਬਣਦਾ ਸੀਗਾ ਮਿੱਟੀ ਦੇ ਭਾਂਡੇ ਵਿੱਚ ਸਾਗ। ਤੇ ਅੱਜ ਆਪਾਂ ਵੀ ਫਿਰ ਮਿੱਟੀ ਦੇ ਭਾਂਡੇ ਵਿੱਚ ਸਾਗ ਤੁਹਾਨੂੰ ਮੈਂ ਬਣਾ ਕੇ ਦਿਖਾਉਂਗੀ ਤੇ ਕਿਹੜਾ ਕਿਹੜਾ ਆਪਾਂ ਇਹਦੇ ਵਿੱਚ ਸਮਾਨ ਪਾਉਣਾ ਗਾ, ਉਹ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਤੇ ਰਿਕੁਐਸਟ ਹੈ ਕਿ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਸਾਗ ਦੀ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਸਰੋਂ ਦਾ ਸਾਗ ਬਣਾਉਣ ਵਾਸਤੇ ਤੇ ਇੱਕ ਗੁੱਟੀ ਆਪਾਂ ਸਰੋਂ ਦਾ ਸਾਗ ਲਿਆ ਗਾ, ਇੱਕ ਗੁੱਟੀ ਆਪਾਂ ਪਾਲਕ ਲਿਆ ਤੇ ਇੱਕ ਗੁੱਟੀ ਆਪਾਂ ਮੇਥਰੇ ਲਿਆ ਤੇ ਅੱਧੀ ਗੁੱਟੀ ਆਪਣੇ ਕੋਲੇ ਹੈਗਾ ਧਨੀਆ। ਇਹਨਾਂ ਨੂੰ ਆਪਾਂ ਦੋ ਤਿੰਨ ਵਾਰੀ ਸਾਫ਼ ਪਾਣੀ ਦੇ ਨਾਲ ਧੋ ਲਿਆ, ਕਿਉਂਕਿ ਕੱਟਣ ਤੋਂ ਪਹਿਲਾਂ ਸਾਗ ਧੋਣਾ ਜ਼ਰੂਰੀ ਆ। ਕੱਟਣ ਤੋਂ ਪਹਿਲਾਂ ਆਪਾਂ ਜਦੋਂ ਸਾਗ ਧੋਣੇ ਆ ਨਾ, ਤੇ ਇਹਦੇ 'ਤੇ ਜਿਹੜਾ ਮਿੱਟੀ ਰੇਤ ਲੱਗਿਆ ਹੁੰਦਾ ਹੈਗਾ, ਉਹ ਸਾਰਾ ਵਧੀਆ ਲਹਿ ਜਾਂਦਾ। ਜੇ ਆਪਾਂ ਚੀਰ ਕੇ ਸਾਗ ਨੂੰ ਧੋਵਾਂਗੇ, ਉਹ ਵਧੀਆ ਸਾਫ਼ ਨਹੀਂ ਹੁੰਦਾ, ਫਿਰ ਉਹ ਰੇਤਾ ਚੰਗੀ ਤਰ੍ਹਾਂ ਨਹੀਂ ਲਹਿੰਦਾ ਗਾ। ਤੇ ਬਾਥੂ ਆਪਾਂ ਨੂੰ ਮਿਲਿਆ ਨਹੀਂ ਗਾ, ਪਾਉਣਾ ਤਾਂ ਆਪਾਂ ਬਾਥੂ ਵੀ ਸੀਗਾ ਤੇ ਬਾਥੂ ਹਜੇ ਤੱਕ ਆਉਣ ਨਹੀਂ ਲੱਗਿਆ ਗਾ। ਤੇ ਫਿਰ ਆਪਾਂ ਇਹ ਜਿਹੜਾ ਸਮਾਨ ਆਪਾਂ ਨੂੰ ਮਿਲਿਆ ਹੈਗਾ, ਉਹ ਤੁਹਾਨੂੰ ਮੈਂ ਦਿਖਾ ਤਾ ਤੇ ਹੁਣ ਆਪਾਂ ਇਹਨਾਂ ਨੂੰ ਚੀਰਾਂਗੇ। ਹਾਂਜੀ, ਸਾਗ ਤੋਂ ਚੀਰਨ ਤੋਂ ਪਹਿਲਾਂ ਤੇ ਤੁਹਾਨੂੰ ਮੈਂ ਦੱਸਦੀ ਹਾਂ ਵੀ ਜਿਹੜਾ ਸਾਈਡ 'ਤੇ ਡੰਡੀ ਹੁੰਦੀ ਹੈ ਨਾ, ਆਹ ਮੋਟੀ ਹੁੰਦੀ ਆ ਸਾਗ ਦੀ, ਇਹ ਪੱਤਾ ਹੁੰਦਾ ਗਾ, ਇਹਨੂੰ ਆਪਾਂ ਲਾਹ ਦੇਣਾ ਗਾ। ਇਹਨੂੰ ਨਹੀਂ ਆਪਾਂ ਸਾਗ ਦੇ ਵਿੱਚ ਪਾਉਣਾ ਕਿਉਂਕਿ ਇਹ ਪੱਕਿਆ ਹੁੰਦਾ ਗਾ, ਪੱਕਿਆ ਵਿਆ ਸਾਗ ਸਵਾਦ ਨਹੀਂ ਬਣਦਾ। ਇਹਨੂੰ ਆਪਾਂ ਸਾਈਡ 'ਤੇ ਕਰ ਦਾਂਗੇ। ਜਿਹੜੀ ਇਹ ਕੱਚੀ ਕੱਚੀ ਗੰਦਲ ਹੁੰਦੀ ਹੈ ਨਾ, ਇਸ ਤਰ੍ਹਾਂ ਦੀ ਵਿੱਚੋਂ ਇਸ ਤਰ੍ਹਾਂ ਦੀ ਆਪਣੇ ਆਪ ਟੁੱਟੇ, ਇਹਦਾ ਸਾਗ ਆਪਾਂ ਬਣਾਵਾਂਗੇ। ਤੇ ਥੋੜ੍ਹੇ ਥੋੜ੍ਹੇ ਜਿਹੜੀਆਂ ਆਹ ਸਾਈਡ 'ਤੇ ਕੱਚੀਆਂ ਕੱਚੀਆਂ ਗੰਦਲਾਂ ਹੈਗੀਆਂ, ਜਦੋਂ ਵੀ ਆਪਾਂ ਸਰੋਂ ਦਾ ਸਾਗ ਬਣਾਉਣਾ ਤੇ ਗੰਦਲਾਂ ਗੰਦਲਾਂ ਵਾਲਾ ਸਾਗ ਬਣਾਉਣਾ, ਬਹੁਤ ਵਧੀਆ ਬਣਦਾ ਗੰਦਲਾਂ ਵਾਲਾ ਸਾਗ। ਤੇ ਜਿਹੜੇ ਆਹ ਮੋਟੇ ਪੱਤੇ ਹੈਗੇ ਤੇ ਆਹ ਡੰਡਲ ਆ, ਇਹਨੂੰ ਨਹੀਂ ਆਪਾਂ ਪਾਉਣਾ। ਇਸ ਤਰ੍ਹਾਂ ਦਾ ਕੱਚਾ ਕੱਚਾ ਜਿਹੜੀਆਂ ਹੈਗੀਆਂ ਡੰਡੀਆਂ, ਇਹਨਾਂ ਨੂੰ ਆਪਾਂ ਪਾਵਾਂਗੇ ਕਿਉਂਕਿ ਪੱਤੇ ਵੀ ਕੱਚੇ ਹੁੰਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਦੀ ਹੁਣ ਇੱਕ ਗੁੱਟੀ ਬਣਾ ਲਾਂਗੇ, ਸਵਾਰ ਲਾਂਗੇ, ਉਸ ਤੋਂ ਬਾਅਦ ਹੀ ਆਪਾਂ ਚੀਰਾਂਗੇ। ਹਾਂਜੀ, ਸਾਗ ਨੂੰ ਚੀਰਨ ਵਾਸਤੇ ਆਪਾਂ ਦਾਤ ਲੈ ਲਿਆ ਗਾ। ਆਪਾਂ ਟੋਕੇ ਨਾਲ ਨਹੀਂ ਚੀਰਨਾ ਸਾਗ ਤੇ ਆਪਾਂ ਚੀਰਾਂਗੇ ਦਾਤ ਨਾਲ ਸਾਗ। ਤੇ ਹੁਣ ਆਪਾਂ ਇਸ ਤਰ੍ਹਾਂ ਕੱਚੀਆਂ ਕੱਚੀਆਂ ਗੰਦਲਾਂ ਦੀ ਗੁੱਟੀ ਬਣਾ ਲਈ ਹੈਗੀ ਆ। ਤੇ ਹੁਣ ਆਪਾਂ ਜਿਹੜਾ ਮੂਹਰਲੀਆਂ ਥੋੜ੍ਹੀਆਂ ਮੋਟੀਆਂ ਗਾ, ਇਹ ਆਪਾਂ ਲਾਹ ਦਾਂਗੇ ਇਸ ਤਰ੍ਹਾਂ। ਤੇ ਹੁਣ ਪਤਲਾ ਪਤਲਾ ਬਰੀਕ ਬਰੀਕ, ਜਿੰਨਾ ਹੀ ਬਰੀਕ ਆਪਾਂ ਸਾਗ ਕੱਟਾਂਗੇ ਨਾ, ਓਨਾ ਇੱਕ ਤਾਂ ਜਲਦੀ ਬਣੂਗਾ ਤੇ ਇੱਕ ਵਧੀਆ ਸਵਾਦ ਬਣਦਾ ਗਾ। ਘੋਟਣ ਵਾਰੀ ਫਿਰ ਆਪਾਂ ਨੂੰ ਸੌਖਾ ਹੋ ਜਾਊਗਾ, ਜਦੋਂ ਆਪਾਂ ਸਾਗ ਘੋਟਾਂਗੇ ਨਾ ਤੇ ਜਲਦੀ ਘੁੱਟ ਜੂਗਾ। ਜੇ ਆਪਾਂ ਹੁਣ ਤੋਂ ਹੀ ਮੋਟਾ ਜਿਹਾ ਚੀਰ ਲਿਆ ਸਾਗ, ਫਿਰ ਆਪਾਂ ਨੂੰ ਟਾਈਮ ਲੱਗੂਗਾ ਥੋੜ੍ਹਾ ਜਿਹਾ ਘੋਟਣ 'ਤੇ। ਸਾਰਾ ਸਾਗ ਆਪਾਂ ਚੀਰ ਕੇ ਨਾ ਇਸੇ ਤਰ੍ਹਾਂ ਹੀ ਸਵਾਰ ਕੇ ਤੇ ਚੀਰਾਂਗੇ ਸਾਗ। ਹਾਂਜੀ, ਸਾਗ ਆਪਾਂ ਚੀਰ ਲਿਆ ਤੇ ਸਾਗ ਨੂੰ ਆਪਾਂ ਹੁਣ ਪਹਿਲਾਂ ਪਰਾਤ ਦੇ ਵਿੱਚ ਪਾ ਦਾਂਗੇ। ਉਸ ਤੋਂ ਬਾਅਦ ਫਿਰ ਆਪਾਂ ਪਾਲਕ ਨੂੰ ਚੀਰ ਲਾਂਗੇ।
ਸਾਗ ਨੂੰ ਆਪਾਂ ਹੁਣ ਪਰਾਤ ਦੇ ਵਿੱਚ ਪਾ ਲਿਆ ਗਾ ਤੇ ਹੁਣ ਆਪਾਂ ਚੀਰਾਂਗੇ ਪਾਲਕ ਨੂੰ। ਤੇ ਪਾਲਕ ਨੂੰ ਵੀ ਆਪਾਂ ਹੁਣ ਇਸ ਤਰ੍ਹਾਂ ਡੰਡੀਆਂ ਹਟਾ ਲਾਂਗੇ ਤੇ ਡੰਡੀਆਂ ਹਟਾ ਕੇ ਨਾ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਤੇ ਮੁੜ ਕੇ ਇਹ ਜਿਹੜਾ ਆਪਾਂ ਦਾਤ ਲਿਆ ਤੇ ਦਾਤ ਨਾਲ ਆਪਾਂ ਹਟਾ ਦਾਂਗੇ। ਸਿਰਫ ਆਪਾਂ ਪੱਤੇ ਪੱਤੇ ਪਾਵਾਂਗੇ, ਇਹਦੇ ਡੰਡਲ ਨਹੀਂ ਪਾਉਣੇਗੇ, ਡੰਡਲ ਨਹੀਂ ਪਾਉਣੇ, ਡੰਡਲਾਂ ਨਾਲ ਫਿਰ ਸਾਗ ਸਵਾਦ ਨਹੀਂ ਬਣਨਾ, ਪੱਤੇ ਪੱਤੇ ਹੀ ਪਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਹੁਣ ਇਸ ਤਰ੍ਹਾਂ ਡੰਡੇ ਡੰਡੇ ਤੋੜ ਕੇ ਉਸ ਤੋਂ ਬਾਅਦ ਆਪਾਂ ਇਹਦੀ ਗੁੱਟੀ ਜਿਹੀ ਬਣਾ ਲਾਂਗੇ, ਉਸ ਤੋਂ ਬਾਅਦ ਫਿਰ ਆਪਾਂ ਚੀਰ ਲਾਂਗੇ। ਹਾਂਜੀ, ਪਾਲਕ ਦੀ ਵੀ ਆਪਾਂ ਗੁੱਟੀ ਬਣਾ ਲਈ ਆ ਤੇ ਹੁਣ ਆਪਾਂ ਡੰਡਲ ਇਹਦੇ ਹਟਾ ਦਾਂਗੇ ਤੇ ਦਾਤ ਨਾਲ ਆਪਾਂ ਚੀਰ ਦਾਂਗੇ। ਹੁਣ ਤੁਸੀਂ ਦੇਖ ਸਕਦੇ ਹੋ, ਹੁਣ ਪੱਤੇ ਪੱਤੇ ਆਪਾਂ ਚੀਰ ਲਾਂਗੇ ਦਾਤ ਦੇ ਨਾਲ। ਜਿਹੜੀਆਂ ਪਹਿਲਾਂ ਵਾਲਾ ਔਰਤਾਂ ਹੁੰਦੀਆਂ ਸੀ ਨਾ, ਤੇ ਉਹ ਵੀ ਦਾਤ ਨਾਲ ਹੀ ਜਿਹੜਾ ਸਾਗ ਚੀਰਦੀਆਂ ਸੀਗੀਆਂ, ਕਿਉਂਕਿ ਟੋਕਿਆਂ ਦਾ ਰਿਵਾਜ ਤਾਂ ਹੁਣ ਹੀ ਚੱਲ ਪਿਆ। ਤੇ ਕਾਫੀ ਟਾਈਮ ਦੀ ਪਹਿਲਾਂ ਦੀ ਗੱਲ ਆ ਵੀ ਜਿਵੇਂ ਤੀਹ ਪੈਂਤੀ ਸਾਲ ਪੁਰਾਣੀ ਗੱਲ ਆ, ਉਹ ਬੁੜੀਆਂ ਦਾਤ ਨਾਲ ਹੀ ਸਾਗ ਚੀਰਦੀਆਂ ਸੀ। ਦਾਤ ਨਾਲ ਵਧੀਆ ਸਾਗ ਚੀਰਿਆ ਜਾਂਦਾ ਹੈਗਾ, ਬਸ ਇੰਨਾ ਵੀ ਟੋਕੇ ਨਾਲ ਚੱਲ ਜਲਦੀ ਚੀਰਿਆ ਜਾਂਦਾ, ਪਰ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਦਾਤ ਨੂੰ ਹੀ ਇਸਤੇਮਾਲ ਕਰਦੀਆਂ ਸੀ ਬੁੜੀਆਂ। ਹਾਂਜੀ, ਪਾਲਕ ਨੂੰ ਆਪਾਂ ਚੀਰ ਲਿਆ ਸੀਗਾ ਤੇ ਚੀਰ ਕੇ ਪਾਲਕ ਨੂੰ ਆਪਾਂ ਹੁਣ ਸਾਗ ਦੇ ਵਿੱਚ ਹੀ ਪਾਤਾ ਸੀਗਾ। ਤੇ ਹੁਣ ਆਪਾਂ ਡੂੰਗੀ ਜਾਂਦੇ ਮੇਥੀ। ਮੇਥੀ ਨੂੰ ਆਪਾਂ ਡੁੰਗ ਕੇ ਪਾਵਾਂਗੇ ਤੇ ਆਹ ਡੰਡੀ ਨਹੀਂ ਆਪਾਂ ਪਾਉਣੀ, ਡੰਡੀ ਪਾਉਣ ਨਾਲ ਫਿਰ ਸਾਗ ਕੜੱਤਣ 'ਚ ਹੋ ਜਾਂਦਾ ਗਾ। ਇਹ ਕਦੇ ਵੀ ਨਹੀਂ ਪਾਉਣੀ ਚਾਹੀਦੀ, ਜਦੋਂ ਵੀ ਆਪਾਂ ਸਾਗ ਬਣਾਉਣਾ ਡੰਡੀ ਨਹੀਂ ਕਦੇ ਵੀ ਪਾਉਣੀ। ਤੇ ਆਪਾਂ ਪੱਤੇ ਪੱਤੇ ਤੋੜ ਕੇ ਪਾਵਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਬਰੀਕ ਬਰੀਕ ਚੀਰ ਲਾਂਗੇ। ਹਾਂਜੀ, ਮੇਥਰਿਆਂ ਨੂੰ ਆਪਾਂ ਡੁੰਗ ਲਿਆ ਤੇ ਹੁਣ ਆਪਾਂ ਚੀਰ ਲਾਂਗੇ, ਕਿਉਂਕਿ ਮੇਥਰੇ ਪਾਉਣ ਨਾਲ ਨਾ ਸਾਗ ਕਰਾਰਾ ਬਣਦਾ ਗਾ, ਇੱਕ ਤੇਜ਼ਾਬ ਵਗੈਰਾ ਨਹੀਂ ਬਣਦਾ ਗਾ। ਜਦੋਂ ਆਪਾਂ ਮੇਥਰੇ ਵਿੱਚ ਪਾਉਂਦੇ ਹਾਂ ਤੇ ਸਾਗ ਸਵਾਦ ਬਣਦਾ ਗਾ, ਇਸ ਮੇਥਰਿਆਂ ਨੂੰ ਤਾਂ ਪਾਈਦਾ। ਬਿਨਾਂ ਮੇਥਰਿਆਂ ਤੋਂ ਵੈਸੇ ਬਣਾ ਸਕਦੇ ਹਾਂ ਆਪਾਂ ਸਾਗ, ਤੇ ਪਰ ਜੇ ਮੇਥਰੇ ਪਾਵਾਂਗੇ ਇੱਕ ਕਰਾਰਾ ਬਣਦਾ ਸਾਗ, ਇੱਕ ਤੇਜ਼ਾਬ ਨਹੀਂ ਬਣਦਾ ਗਾ। ਮੇਥਰਿਆਂ ਨੂੰ ਵੀ ਆਪਾਂ ਚੀਰ ਲਿਆ ਤੇ ਹੁਣ ਆਪਾਂ ਧਨੀਆ ਚੀਰ ਲਾਂਗੇ ਤੇ ਧਨੀਏ ਤੇ ਆਪਾਂ ਇਸ ਤਰ੍ਹਾਂ ਥੋੜ੍ਹੀਆਂ ਜਿਹੀਆਂ ਡੰਡੀਆਂ ਹਟਾ ਦਾਂਗੇ ਤੇ ਹੁਣ ਆਪਾਂ ਇਸ ਤਰ੍ਹਾਂ ਮੋਟਾ ਮੋਟਾ ਹੀ ਚੀਰ ਲਾਂਗੇ ਇਹਨੂੰ ਤਾਂ, ਕਿਉਂਕਿ ਧਨੀਏ ਨੇ ਤਾਂ ਫਿਰ ਘੋਲੀ ਜਾਣਾ ਜਲਦੀ ਜਲਦੀ, ਕਿਉਂਕਿ ਵਧੀਆ ਖੁਸ਼ਬੂ ਆਉਂਦੀ ਧਨੀਆ ਆਪਾਂ ਤਾਂ ਪਾਇਆ। ਤੇ ਹੁਣ ਆਪਾਂ ਸਾਰਾ ਸਮਾਨ ਇਹਦੇ ਵਿੱਚ ਪਾ ਦਾਂਗੇ। ਸਾਰੇ ਸਮਾਨ ਨੂੰ ਆਪਾਂ ਜਾਣੀ ਕਿ ਸਾਰੇ ਸਾਗ ਨੂੰ ਆਪਾਂ ਪਰਾਤ ਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਇਸ ਤਰ੍ਹਾਂ ਉਲਟ ਪੁਲਟ ਕਰ ਦਾਂਗੇ ਕਿ ਸਾਰਾ ਸਾਗ ਨਾ ਫਿਰ ਮਿਕਸ ਹੋ ਜਾਊਗਾ, ਵਧੀਆ ਰਲ ਜੇ ਜਾਊਗਾ। ਹਾਂਜੀ, ਸਾਗ ਚੀਰ ਕੇ ਆਪਾਂ ਚੁੱਲ੍ਹੇ ਦੇ ਕੋਲੇ ਆ ਗਏ ਹਾਂ ਤੇ ਅੱਜ ਆਪਾਂ ਬਣਾਵਾਂਗੇ, ਗੈਸ 'ਤੇ ਨਹੀਂ ਸਾਗ ਬਣਾਉਂਦੇ, ਅੱਜ ਆਪਾਂ ਬਣਾਵਾਂਗੇ ਚੁੱਲ੍ਹੇ 'ਤੇ ਸਾਗ, ਕਿਉਂਕਿ ਚੁੱਲ੍ਹੇ 'ਤੇ ਸਾਗ ਬਣਾਇਆ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਗਾ। ਤੇ ਫਿਰ ਅੱਜ ਆਪਾਂ ਲੈ ਲਿਆ ਹੁਣ ਇਹ ਮਿੱਟੀ ਦਾ ਭਾਂਡਾ, ਤੇ ਅੱਜ ਕੱਲ੍ਹ ਤਾਂ ਇਹਨੂੰ ਮਿੱਟੀ ਦਾ ਭਾਂਡਾ ਹੀ ਕਿਹਾ ਜਾਂਦਾ ਕਿਉਂਕਿ ਸਮੇਂ ਦੇ ਹਿਸਾਬ ਨਾਲ, ਕਿਉਂਕਿ ਪਹਿਲਾਂ ਵਾਲੀਆਂ ਜਿਹੜੀਆਂ ਔਰਤਾਂ ਸੀਗੀਆਂ ਇਹਨੂੰ ਕਹਿ ਦਿੰਦੀਆਂ ਸੀ ਕੁੱਜਾ, ਕਿਉਂਕਿ ਪਹਿਲਾਂ ਵਾਲੇ ਲੋਕ ਕੁੱਜਾ ਹੀ ਕਹਿੰਦੇ ਸੀਗੇ। ਤੇ ਕੁੱਜੇ ਦੇ ਵਿੱਚ ਆਪਾਂ ਸਾਗ ਬਣਾਵਾਂਗੇ। ਫਿਰ ਆਪਾਂ ਵੀ ਅੱਜ ਹੁਣ ਮਿੱਟੀ ਦੇ ਭਾਂਡੇ ਵਿੱਚ ਇਹ ਸਾਗ ਬਣਾ ਕੇ ਤਿਆਰ ਕਰਾਂਗੇ।
ਚੁੱਲ੍ਹੇ 'ਚ ਆਪਾਂ ਅੱਗ ਮਚਾ ਲਈ ਹੈ, ਤੇ ਚਲੋ ਫਿਰ ਵੀਡੀਓ ਦੇ ਤੁਸੀਂ ਨਾਲ ਪੂਰੇ ਬਣੇ ਰਹੋ ਕਿ ਆਪਾਂ ਕੁੱਜੇ ਦੇ ਵਿੱਚ ਕਿਵੇਂ ਸਾਗ ਬਣਾਵਾਂਗੇ। ਤੇ ਮਿੱਟੀ ਦਾ ਭਾਂਡਾ ਥੋੜ੍ਹਾ ਜਿਹਾ ਆਪਾਂ ਵੱਡਾ ਲਿਆ, ਕਿਉਂਕਿ ਖੁੱਲ੍ਹਾ ਭਾਂਡਾ ਲਵਾਂਗੇ ਤਾਂ ਸਾਗ ਫਿਰ ਵਧੀਆ ਬਣਦਾ ਗਾ, ਕਿਉਂਕਿ ਜੇ ਆਪਾਂ ਜ਼ਿਆਦਾ ਵੀ ਸਾਗ ਬਣਾਉਣਾ ਤੇ ਫਿਰ ਆਪਾਂ ਜ਼ਿਆਦਾ ਵੀ ਸਾਗ ਬਣਾ ਸਕਦੇ ਹਾਂ। ਜੇ ਆਪਾਂ ਥੋੜ੍ਹਾ ਸਾਗ ਬਣਾਉਣਾ ਤੇ ਥੋੜ੍ਹਾ ਤਾਂ ਤੁਹਾਨੂੰ ਪਤਾ ਹੀ ਵੀ ਬਣ ਹੀ ਜਾਂਦਾ। ਜ਼ਰੂਰੀ ਨਹੀਂ, ਕਿਉਂਕਿ ਜਦੋਂ ਵੀ ਆਪਾਂ ਭਾਂਡਾ ਲੈਣਾ ਹੋਵੇ ਮਿੱਟੀ ਦਾ ਥੋੜ੍ਹਾ ਜਿਹਾ ਵੱਡਾ ਲੈ ਲਓ, ਖੁੱਲ੍ਹਾ ਖੁੱਲ੍ਹਾ ਭਾਂਡਾ ਹੋਊਗਾ ਤੇ ਚੀਜ਼ ਵੀ ਵਧੀਆ ਬਣਦੀ ਹੈ। ਫਿਰ ਨੱਪ ਨੱਪ ਕੇ ਆਪਾਂ ਨੂੰ ਸਾਗ ਨਹੀਂ ਪਾਉਣਾ ਪੈਂਦਾ ਜੇ ਆਪਾਂ ਜ਼ਿਆਦਾ ਬਣਾਉਣਾ ਹੋਵੇ। ਤੇ ਹੁਣ ਆਪਾਂ ਚੁੱਲ੍ਹੇ ਦੇ ਉੱਪਰ ਰੱਖ ਦਿੰਦੇ ਹਾਂ ਕੁੱਜੇ ਨੂੰ, ਤੇ ਕੁੱਜੇ ਦੇ ਵਿੱਚ ਹੁਣ ਆਪਾਂ ਪਾਣੀ ਪਾ ਦਾਂਗੇ। ਪਾਣੀ ਆਪਾਂ ਉਸੇ ਹਿਸਾਬ ਨਾਲ ਪਾਵਾਂਗੇ ਜਿਸ ਹਿਸਾਬ ਨਾਲ ਆਪਾਂ ਸਾਗ ਲਿਆ। ਇੱਕ ਗਲਾਸ ਆਪਾਂ ਕੁੱਜੇ ਦੇ ਵਿੱਚ ਪਾਣੀ ਪਾ ਤਾ ਤੇ ਹੁਣ ਆਪਾਂ ਦੂਜਾ ਗਲਾਸ ਪਾ ਦਾਂਗੇ। ਕੁੱਜੇ ਦੇ ਵਿੱਚ ਆਪਾਂ ਯਾਨੀ ਕਿ ਢਾਈ ਗਲਾਸ ਹੋ ਗਏ। ਇਹ ਨਾ ਵੱਡਾ ਗਲਾਸ ਹੈਗਾ, ਛੋਟਾ ਗਲਾਸ ਆਪਾਂ ਤਿੰਨ ਪਾਉਣੇ ਆ, ਤੇ ਜੇ ਆਪਣੇ ਕੋਲੇ ਵੱਡੇ ਗਲਾਸ ਹੈਗੇ, ਐਡਾ ਗਲਾਸ ਹੋਊਗਾ ਤਾਂ ਆਪਾਂ ਢਾਈ ਪਾਉਣਾ। ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਪਾਣੀ ਹੋਰ ਗਰਮ ਪਾਵਾਂਗੇ, ਠੰਡਾ ਪਾਣੀ ਨਹੀਂ ਪਾਉਣਾ, ਗਰਮ ਪਾਣੀ ਪਾਵਾਂਗੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਪਾਣੀ ਨੂੰ ਗਰਮ ਕਰ ਲਾਂਗੇ, ਉਸ ਤੋਂ ਬਾਅਦ ਹੀ ਆਪਾਂ ਸਾਗ ਪਾਵਾਂਗੇ। ਹਾਂਜੀ, ਪਾਣੀ ਗਰਮ ਹੋ ਗਿਆ ਤੇ ਹੁਣ ਆਪਾਂ ਪਾ ਦਾਂਗੇ ਚੀਰਿਆ ਹੋਇਆ ਸਾਗ। ਖੁੱਲ੍ਹਾ ਭਾਂਡਾ ਹੋਊਗਾ ਤਾਂ ਸਾਗ ਵੀ ਵਧੀਆ ਪੈ ਜਾਂਦਾ ਹੈਗਾ, ਤੇ ਜੇ ਛੋਟਾ ਹੋਊਗਾ ਤੇ ਫਿਰ ਨੱਪ ਨੱਪ ਕੇ ਸਾਗ ਪਾਉਣਾ ਪੈਂਦਾ ਹੈਗਾ। ਹੁਣ ਵਧੀਆ ਸਾਗ ਪਈ ਜਾਂਦਾ ਨਾ, ਤੇ ਬਣੂਗਾ ਵੀ ਵਧੀਆ, ਫਿਰ ਘੋਟਿਆ ਵੀ ਵਧੀਆ ਜਾਊਗਾ ਖੁੱਲ੍ਹੇ ਭਾਂਡੇ ਵਿੱਚ। ਤੇ ਜੇ ਆਪਣੇ ਕੋਲੇ ਛੋਟਾ ਭਾਂਡਾ ਹੁੰਦਾ ਤਾਂ ਆਪਾਂ ਨੂੰ ਫਿਰ ਥੋੜ੍ਹਾ ਜਿਹਾ ਉਹਨੂੰ ਰਿੰਨ ਕੇ ਸਾਗ ਨੂੰ ਫਿਰ ਆਪਾਂ ਨੂੰ ਦੂਜਾ ਸਾਗ ਪਾਉਣਾ ਪੈਂਦਾ ਸੀ। ਹੁਣ ਇੱਕੇ ਵਾਰੀ ਸਾਗ ਪੈ ਜੂਗਾ ਤੇ ਵਧੀਆ ਸੇਕ ਲੱਗ ਜੂਗਾ ਫਿਰ। ਆਹ ਫਾਇਦਾ ਹੁੰਦਾ ਖੁੱਲ੍ਹੇ ਭਾਂਡੇ ਦਾ, ਆਰਾਮ ਨਾਲ ਸਾਗ ਪੈ ਗਿਆ। ਸਾਗ ਜ਼ਿਆਦਾ ਜਾਂ ਥੋੜ੍ਹਾ ਤੁਸੀਂ ਆਪਦੇ ਹਿਸਾਬ ਨਾਲ ਬਣਾਉਣਾ ਹੈਗਾ, ਫੈਮਿਲੀ ਦੇ ਹਿਸਾਬ ਨਾਲ। ਵੈਸੇ ਇੰਨਾ ਸਾਗ ਬਹੁਤ ਹੁੰਦਾ ਹੈਗਾ, ਕਿਉਂਕਿ ਦੋ ਤਿੰਨ ਡੰਗ ਹੋ ਜਾਂਦੇ ਆ ਸਾਗ ਦੇ। ਆਪਾਂ ਸਾਰਾ ਸਾਗ ਹੁਣ ਕੁੱਜੇ ਦੇ ਵਿੱਚ ਪਾ ਤਾ ਤੇ ਹੁਣ ਆਪਾਂ ਸਾਗ ਨੂੰ ਦੇਵਾਂਗੇ ਢੱਕ, ਥੋੜ੍ਹਾ ਜਿਹਾ ਆਪਾਂ ਸੇਕ ਲੱਗਣ ਦੇਵਾਂਗੇ। ਕੁਛ ਚੀਜ਼ਾਂ ਜਿਹੜੀਆਂ ਆਪਾਂ ਸਮਾਨ ਸਾਗ ਦੇ ਵਿੱਚ ਪਾਉਣੀਆਂ ਤੇ ਉਹ ਸਮਾਨ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਥੋੜ੍ਹਾ ਜਿਹਾ ਆਪਾਂ ਅਦਰਕ ਲਿਆ, ਇੱਕ ਗੰਢੀ ਆਪਣੇ ਕੋਲੇ ਹੈਗੀ ਹੈ ਲਸਣ ਦੀ, ਤੇ ਆਪਣੇ ਕੋਲੇ ਹੈਗੀਆਂ ਲਾਲ ਸਾਬਤ ਮਿਰਚਾਂ। ਜਦੋਂ ਵੀ ਆਪਾਂ ਸਾਗ ਬਣਾਉਣਾ ਸਾਬਤ ਲਾਲ ਮਿਰਚਾਂ ਬਣਾਓ, ਕਿਉਂਕਿ ਇਹਨਾਂ ਨਾਲ ਸਾਗ ਸਵਾਦ ਬਣਦਾ। ਤੇ ਥੋੜ੍ਹੀਆਂ ਜਿਹੀਆਂ ਆਪਣੇ ਕੋਲੇ ਹੈਗੀਆਂ ਚਾਰ ਹਰੀਆਂ ਮਿਰਚਾਂ। ਹੁਣ ਆਪਾਂ ਇਹਨਾਂ ਨੂੰ ਪਹਿਲਾਂ ਤਾਂ ਅਦਰਕ ਨੂੰ ਛਿੱਲ ਲਾਂਗੇ ਤੇ ਆਪਾਂ ਲਸਣ ਨੂੰ ਵੀ ਛਿੱਲ ਲਾਂਗੇ। ਹਾਂਜੀ, ਅਦਰਕ ਨੂੰ ਵੀ ਆਪਾਂ ਚੀਰ ਲਿਆ ਛਿੱਲ ਕੇ ਤੇ ਲਸਣ ਨੂੰ ਵੀ ਆਪਾਂ ਛਿੱਲ ਲਿਆ, ਤੇ ਅੱਧੀ ਕੁ ਆਪਣੇ ਕੋਲੇ ਮੂਲੀ ਸੀਗੀ ਤੇ ਮੂਲੀ ਨੂੰ ਵੀ ਆਪਾਂ ਹੁਣ ਬਰੀਕ ਬਰੀਕ ਇਸ ਤਰ੍ਹਾਂ ਆਪਾਂ ਪੀਸ ਕੱਟ ਲਿਆ। ਹੁਣ ਆਪਾਂ ਇੱਕ ਲੈ ਲਿਆ ਕੂੰਡਾ, ਕੂੰਡੇ ਦੇ ਵਿੱਚ ਇਹ ਸਮਾਨ ਨੂੰ ਆਪਾਂ ਪਾ ਦਾਂਗੇ ਤੇ ਇੱਕ ਦਰਦਰਾ ਜਿਹਾ ਆਪਾਂ ਇਹਨੂੰ ਕੁੱਟ ਲਾਂਗੇ, ਕਿਉਂਕਿ ਕੁੰਡੇ ਦੇ ਵਿੱਚ ਕੁੱਟਿਆ ਸਮਾਨ ਜਦੋਂ ਆਪਾਂ ਸਾਗ ਦੇ ਵਿੱਚ ਪਾਉਂਦੇ ਆ ਨਾ ਤੇ ਸਾਗ ਸਵਾਦ ਬਣਦਾ ਜਦੋਂ ਆਪਾਂ ਕੁੰਡੇ ਦੇ ਵਿੱਚ ਕੁੱਟ ਕੇ ਸਮਾਨ ਪਾਉਂਦੇ। ਪਹਿਲਾਂ ਆਪਾਂ ਇਹਨਾਂ ਨੂੰ ਕੁੱਟ ਲਾਂਗੇ, ਉਸ ਤੋਂ ਬਾਅਦ ਹੀ ਆਪਾਂ ਮਿਰਚਾਂ ਨੂੰ ਕੁੱਟਾਂਗੇ। ਤੇ ਜਿਹੜੀ ਆਪਾਂ ਮੂਲੀ ਪਾਈ ਹੈ ਨਾ, ਪਹਿਲਾਂ ਵਾਲੇ ਲੋਕ ਸਾਗ ਦੇ ਵਿੱਚ ਮੂਲੀ ਪਾਉਂਦੇ ਸੀਗੇ ਤੇ ਸਾਗ ਸਵਾਦ ਬਣਦਾ ਸੀ। ਫਿਰ ਅੱਜ ਮੈਂ ਵੀ ਸੋਚਿਆ ਵੀ ਆਪਾਂ ਵੀ ਅੱਜ ਸਾਗ ਦੇ ਵਿੱਚ ਤੇ ਮੂਲੀ ਪਾਵਾਂਗੇ, ਸਾਗ ਸਾਗ ਫਿਰ ਸਵਾਦ ਬਣੂਗਾ।
ਅਦਰਕ ਲਸਣ ਨੂੰ ਤੇ ਮੂਲੀ ਨੂੰ ਆਪਾਂ ਹੁਣ ਕੁੱਟ ਲਿਆ ਗਾ, ਕਿਉਂਕਿ ਕੁੱਟਿਆ ਸਮਾਨ ਨਾ ਫਿਰ ਜਦੋਂ ਆਪਾਂ ਸਾਗ ਨੂੰ ਘੋਟਾਂਗੇ ਤੇ ਵਧੀਆ ਘੁੱਟ ਜੂਗਾ। ਤੇ ਜੇ ਆਪਾਂ ਫਾੜੀਆਂ ਜਿਹੀਆਂ ਕਰਕੇ ਪਾ ਦਿੰਦੇ, ਰਿੱਝ ਤਾਂ ਜ਼ਰੂਰ ਜਾਂਦਾ, ਪਰ ਘੋਟਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ, ਇਸ ਕਰਕੇ ਫਿਰ ਕੁੱਟ ਕੇ ਸਮਾਨ ਪਾਇਆ। ਤੇ ਜੇ ਤੁਸੀਂ ਨਹੀਂ ਵੀ ਕੁੰਡੇ 'ਚ ਕੁੱਟ ਕੇ ਪਾਉਣਾ ਨਾ, ਤਾਂ ਤੁਸੀਂ ਮਿਕਸੀ ਦੇ ਵਿੱਚ ਦਰਦਰਾ ਜਿਹਾ ਪੀਸ ਕੇ ਪਾ ਸਕਦੇ ਆ, ਜੇ ਤੁਹਾਨੂੰ ਕੁੰਡੇ ਦੇ ਵਿੱਚ ਔਖਾ ਲੱਗਦਾ ਕੁੱਟਣਾ ਤਾਂ। ਵੈਸੇ ਕੁੰਡੇ ਦੇ ਵਿੱਚ ਕੁੱਟ ਕੇ ਸਮਾਨ ਵਧੀਆ ਬਣਦਾ। ਹੁਣ ਆਪਾਂ ਪਾ ਦਾਂਗੇ ਸਾਗ ਦੇ ਵਿੱਚ, ਕਿਉਂਕਿ ਫਿਰ ਨਾਲ ਹੀ ਰਿੱਝ ਜੂਗਾ ਇਹ। ਤੇ ਹੁਣ ਆਪਾਂ ਨਮਕ ਵੀ ਪਾ ਦਾਂਗੇ। ਹੁਣ ਆਪਾਂ ਪਾ ਦਾਂਗੇ ਨਮਕ, ਤੇ ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਦੋ ਕੁ ਚਮਚ ਆਪਾਂ ਨਮਕ ਦੇ ਪਾਏ ਆ, ਕਿਉਂਕਿ ਇੰਨੇ ਸਮਾਨ ਦੇ ਵਿੱਚ ਦੋ ਚਮਚ ਵਧੀਆ ਪੈ ਜਾਂਦੇ। ਕਈ ਵਾਰ ਘੱਟ ਲੱਗੇ ਤਾਂ ਆਪਾਂ ਪਾ ਸਕਦੇ ਹਾਂ, ਵੈਸੇ ਇੰਨੇ ਬਹੁਤ ਹੁੰਦੇ ਆ। ਤੇ ਹੁਣ ਆਪਾਂ ਕੜਛੀ ਮਾਰ ਕੇ ਨਾ ਤੇ ਚੰਗੀ ਤਰ੍ਹਾਂ ਸਾਗ ਦੇ ਵਿੱਚ ਮਿਕਸ ਕਰ ਦਿੰਨੇ ਆ। ਆਪਾਂ ਹੁਣ ਸਾਗ ਦੇ ਵਿੱਚ ਸਾਰਾ ਸਮਾਨ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਤੇ ਹੁਣ ਆਪਾਂ ਢੱਕ ਦਿੰਨੇ ਆ। ਹੁਣ ਆਪਾਂ ਮਿਰਚਾਂ ਨੂੰ ਕੁੱਟ ਲਾਂਗੇ ਤੇ ਮਿਰਚਾਂ ਪਾ ਦਾਂਗੇ ਕੁੱਟ ਕੇ ਆਪਾਂ। ਤੇ ਮਿਰਚਾਂ ਨੂੰ ਆਪਾਂ ਪੂਰੀਆਂ ਕੁੱਟਾਂਗੇ ਜਿੰਨਾ ਚਿਰ ਇਹਦੇ ਬੀ ਨਹੀਂ ਦਿਸਣੋਂ ਹਟਦੇ, ਕਿਉਂਕਿ ਬੀ ਵੀ ਐ ਨਾ ਫਿਰ ਕਈ ਵਾਰ ਕਾਲਜੇ 'ਤੇ ਲੱਗ ਜਾਂਦੇ ਹੈਗੇ ਆ ਵੀ, ਬੀ ਕੁੱਟਣੇ ਜ਼ਰੂਰੀ ਹੁੰਦੇ ਆ। ਤੇ ਮਿਰਚਾਂ ਆਪਦੇ ਹਿਸਾਬ ਨਾਲ ਪਾਉਣੀਆਂ, ਜਿੰਨੀਆਂ ਕੁ ਤੁਸੀਂ ਮਿਰਚਾਂ ਜ਼ਿਆਦਾ ਘੱਟ ਖਾਂਦੇ ਹੋ ਉਸ ਹਿਸਾਬ ਨਾਲ ਪਾ ਦੇਣੀਆਂ। ਤੇ ਹੁਣ ਆਪਾਂ ਲਾਲ ਮਿਰਚਾਂ ਪਾ ਤੀਆਂ ਤੇ ਹੁਣ ਆਪਾਂ ਪਾ ਦਾਂਗੇ ਹਰੀਆਂ ਮਿਰਚਾਂ। ਤੇ ਜੇ ਤੁਸੀਂ ਇਕੱਲੀਆਂ ਹਰੀਆਂ ਮਿਰਚਾਂ ਵੀ ਪਾਉਣੀਆਂ ਤਾਂ ਤੁਸੀਂ ਇਕੱਲੀਆਂ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ। ਵੈਸੇ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਜ਼ਰੂਰ ਪਾਇਓ, ਕਿਉਂਕਿ ਲਾਲ ਮਿਰਚਾਂ ਨਾਲ ਫਿਰ ਸਾਗ ਵਧੀਆ ਬਣਦਾ ਹੈਗਾ। ਤੇ ਹੁਣ ਆਪਾਂ ਚਾਰ ਮਿਰਚਾਂ ਹਰੀਆਂ ਪਾ ਤੀਆਂ ਤੇ ਨਮਕ ਆਪਾਂ ਪਹਿਲਾਂ ਹੀ ਪਾਤਾ, ਤੇ ਹੁਣ ਆਪਾਂ ਇਹਨਾਂ ਨੂੰ ਕੁੱਟ ਲਾਂਗੇ। ਤੇ ਲਾਲ ਮਿਰਚਾਂ ਦੇ ਬੀਜ ਚੰਗੀ ਤਰ੍ਹਾਂ ਕੁੱਟਣੇ ਹੈਗੇ ਆ, ਪਹਿਲਾਂ ਹੌਲੀ ਹੌਲੀ ਕੁੱਟਣੇ ਹੈਗੇ, ਕਈ ਵਾਰ ਐਂ ਹੁੰਦਾ ਬੁੜਕ ਕੇ ਬਾਹਰ ਨਾ ਜਾ ਵੜਨ ਜਾਂ ਬੀ ਨਾ ਅੱਖ ਉੱਖ 'ਚ ਪੈ ਜੇ, ਧਿਆਨ ਨਾਲ ਕੁੱਟਣਾ। ਪਾਣੀ ਨਹੀਂ ਆਪਾਂ ਪਾਉਣਾ ਕਿਉਂਕਿ ਹਰੀਆਂ ਮਿਰਚਾਂ ਦੇ ਵਿੱਚ ਪਾਣੀ ਹੈਗਾ ਹੀ ਆ। ਹਾਂਜੀ, ਮਿਰਚਾਂ ਨੂੰ ਆਪਾਂ ਵਧੀਆ ਘੋਟ ਲਿਆ ਤੇ ਵਧੀਆ ਜਿਹੜੇ ਲਾਲ ਮਿਰਚਾਂ ਦੇ ਬੀਜ ਸੀ ਉਹਨਾਂ ਨੂੰ ਵੀ ਆਪਾਂ ਵਧੀਆ ਪੀਸ ਲਿਆ। ਤੇ ਹੁਣ ਆਪਾਂ ਮਿਰਚਾਂ ਨੂੰ ਪਾ ਦਾਂਗੇ ਸਾਗ ਦੇ ਵਿੱਚ, ਕਿ ਇੰਨੇ ਸਾਗ ਦੇ ਵਿੱਚ ਇੰਨੀਆਂ ਮਿਰਚਾਂ ਕਾਫੀ ਆ, ਕਿਉਂਕਿ ਆਪਾਂ ਹਰੀਆਂ ਤੇ ਲਾਲ ਦੋਨੇ ਮਿਰਚਾਂ ਕੁੱਟੀਆਂ। ਤੇ ਹੁਣ ਆਪਾਂ ਪਾ ਦਿੰਦੇ ਹਾਂ ਸਾਗ ਦੇ ਵਿੱਚ, ਤੇ ਸਾਗ ਦੇ ਵਿੱਚ ਚੰਗੀ ਤਰ੍ਹਾਂ ਹੁਣ ਮਿਰਚਾਂ ਨੂੰ ਆਪਾਂ ਮਿਕਸ ਕਰ ਦਾਂਗੇ। ਹੁਣ ਆਪਾਂ ਮਿਰਚਾਂ ਵੀ ਮਿਕਸ ਕਰਤੀਆਂ ਸਾਗ ਦੇ ਵਿੱਚ ਤੇ ਹੁਣ ਆਪਾਂ ਢੱਕਤਾ ਸਾਗ। ਹੁਣ ਆਪਾਂ ਇੱਕ ਘੰਟੇ ਵਾਸਤੇ ਸਾਗ ਨੂੰ ਰਿੰਨਣ ਦੇਵਾਂਗੇ, ਕਿਉਂਕਿ ਘੰਟਾ ਡੇਢ ਘੰਟਾ, ਵੈਸੇ ਤਾਂ ਦੋ ਘੰਟੇ ਲੱਗਦੇ ਆ ਸਾਗ ਰਿੰਨਣ 'ਤੇ, ਕਿਉਂਕਿ ਦੋ ਕੁ ਘੰਟਿਆਂ ਵਿੱਚ ਦੀ ਸਾਗ ਵਧੀਆ ਰਿੱਝ ਜਾਂਦਾ। ਫਿਰ ਐਂ ਜਿਹੀ ਨਹੀਂ ਹੁੰਦਾ ਵੀ ਆਪਾਂ ਫਟਾਫਟ ਸਾਗ ਨੂੰ ਰਿੰਨ ਲਿਆ ਅਤੇ ਫਟਾਫਟ ਆਪਾਂ ਖਾ ਵੀ ਲਿਆ, ਹੁਣ ਥੋੜ੍ਹਾ ਸਵਾਦ ਘੱਟ ਆਉਂਦਾ ਗਾ। ਚੰਗੀ ਤਰ੍ਹਾਂ ਰਿੰਨਾਂਗੇ ਤਾਂ ਸਾਗ ਦਾ ਸਵਾਦ ਵੀ ਆਊਗਾ। ਹਾਂਜੀ, ਹੁਣ ਆਪਾਂ ਇੱਕ ਵਾਰੀ ਸਾਗ ਚੈੱਕ ਕਰ ਲੈਂਦੇ ਹਾਂ।
ਤੇ ਮੈਂ ਦੋ ਤਿੰਨ ਵਾਰੀ ਕੜਛੀਆਂ ਮਾਰਤੀਆਂ ਸੀ ਸਾਗ ਦੇ ਵਿੱਚ, ਦੇਖ ਵੀ ਲਿਆ ਸੀਗਾ ਤੇ ਸਾਗ ਆਪਣਾ ਬਿਲਕੁਲ ਬਣ ਕੇ ਤਿਆਰ ਆ। ਤੇ ਹੁਣ ਆਪਾਂ ਸਾਗ ਨੂੰ ਘੋਟ ਲਾਂਗੇ। ਸਾਗ ਨੂੰ ਆਪਣਾ ਟਾਈਮ ਲੱਗ ਗਿਆ ਕਿਉਂਕਿ ਅੱਧਾ ਕੁ ਘੰਟਾ ਆਪਾਂ ਪਹਿਲਾਂ ਉਹ ਜਦੋਂ ਮਿਰਚਾਂ ਪਾਈਆਂ ਸੀਗੀਆਂ ਤੇ ਜਦੋਂ ਆਪਾਂ ਦੂਸਰਾ ਸਮਾਨ ਪਾਇਆ ਸੀਗਾ, ਅੱਧਾ ਘੰਟਾ ਆਪਾਂ ਉਦੋਂ ਸੇਕ ਲਵਾਇਆ ਸੀਗਾ। ਉਸ ਤੋਂ ਬਾਅਦ ਆਪਾਂ ਡੇਢ ਘੰਟਾ ਹੋਰ ਸੇਕ ਲਵਾਇਆ, ਯਾਨੀ ਕਿ ਦੋ ਢਾਈ ਘੰਟੇ ਆਪਾਂ ਸਾਗ ਨੂੰ ਰਿੰਨ੍ਹਿਆ ਹੈਗਾ। ਦੋ ਢਾਈ ਘੰਟੇ ਸਾਗ ਨੂੰ ਰਿੰਨ ਕੇ ਫੇਰ ਹੀ ਸਾਗ ਸਵਾਦ ਬਣਦਾ। ਹੁਣ ਆਪਾਂ ਇਹਨੂੰ ਕੁੱਜੇ ਨੂੰ ਲਾ ਲਾਂਗੇ ਥੱਲੇ। ਇਹ ਤਾਂ ਜਿੰਨਾ ਹੀ ਟਾਈਮ ਲੱਗੂਗਾ ਨਾ ਸਾਗ 'ਤੇ, ਓਨਾ ਹੀ ਸਾਗ ਫਿਰ ਵਧੀਆ ਬਣਦਾ ਗਾ। ਤੇ ਹੁਣ ਆਪਾਂ ਸਾਗ ਦੇ ਵਿੱਚ ਪਾ ਦਾਂਗੇ ਮੱਕੀ ਦਾ ਆਟਾ। ਕਣਕ ਦਾ ਆਟਾ ਵੀ ਆਪਾਂ ਪਾ ਸਕਦੇ ਹਾਂ, ਮੱਕੀ ਦਾ ਆਟਾ ਵੀ ਆਪਾਂ ਪਾ ਸਕਦੇ ਹਾਂ। ਤੇ ਹੁਣ ਆਪਾਂ ਸਾਗ ਦੇ ਵਿੱਚ ਮੱਕੀ ਦਾ ਆਟਾ ਪਾ ਦਾਂਗੇ। ਜਦੋਂ ਵੀ ਆਪਾਂ ਸਾਗ ਘੋਟਣਾ, ਗਰਮ ਗਰਮ ਸਾਗ ਨੂੰ ਘੋਟਣਾ ਗਾ ਤੇ ਗਰਮ ਗਰਮ ਸਾਗ ਦੇ ਵਿੱਚ ਆਪਾਂ ਪਾ ਦੇਣਾ ਆਟਾ। ਆਪਾਂ ਅੱਧੀ ਕੁ ਕੌਲੀ ਮੱਕੀ ਦਾ ਆਟਾ ਪਾਤਾ, ਕਣਕ ਦਾ ਆਟਾ ਵੀ ਪਾ ਸਕਦੇ ਹਾਂ, ਬਾਜਰੇ ਦਾ ਆਟਾ ਵੀ ਆਪਾਂ ਪਾ ਸਕਦੇ ਹਾਂ ਸਾਗ ਨੂੰ ਘੋਟਣ ਵਾਸਤੇ। ਤੇ ਹੁਣ ਆਪਾਂ ਸਾਗ ਨੂੰ ਘੋਟ ਲਾਂਗੇ। ਚੰਗੀ ਤਰ੍ਹਾਂ ਇਹਨੂੰ ਵਧੀਆ ਘੋਟ ਲਾਂਗੇ, ਮਲਾਈ ਵਰਗਾ ਸਾਗ ਬਣ ਜਾਂਦਾ। ਚੰਗੀ ਤਰ੍ਹਾਂ ਵਿੱਚ ਨਾ ਥੋੜ੍ਹਾ ਜਿਹਾ ਪਾਣੀ ਰਹਿਣਾ ਚਾਹੀਦਾ। ਜੇ ਆਪਾਂ ਜ਼ਿਆਦਾ ਹੀ ਪਾਣੀ ਸੁਕਾ ਲਈਏ ਨਾ ਤੇ ਫਿਰ ਥੋੜ੍ਹਾ ਜਿਹਾ ਸਾਗ ਆ ਜਿਹੜਾ ਸਖਤ ਬਣ ਜਾਂਦਾ, ਦੇਖਣ 'ਚ ਵੀ ਨਹੀਂ ਵਧੀਆ ਲੱਗਦਾ, ਫਿਰ ਖਾਣ 'ਚ ਵੀ ਨਹੀਂ ਵਧੀਆ ਲੱਗਦਾ। ਥੋੜ੍ਹਾ ਜਿਹਾ ਆਪਾਂ ਪਤਲਾ ਸਾਗ ਬਣਾਵਾਂਗੇ ਤਾਂ ਖਾਣ 'ਚ ਵੀ ਵਧੀਆ ਲੱਗਦਾ ਹੈਗਾ ਅਤੇ ਦੇਖਣ 'ਚ ਵੀ ਵਧੀਆ ਮਲਾਈ ਵਰਗਾ ਸਾਗ ਲੱਗਦਾ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਘੋਟ ਲਾਂਗੇ, ਪੂਰਾ ਮਲਾਈ ਵਰਗਾ ਸਾਗ ਕਰ ਲਾਂਗੇ। ਹਾਂਜੀ, ਪੈਰਾਂ 'ਚ ਆਪਾਂ ਚੱਪਲਾਂ ਪਾ ਲਈਆਂ ਤੇ ਹੁਣ ਆਪਾਂ ਕੁੱਜੇ ਨੂੰ ਲਾ ਲਾਂਗੇ ਪੈਰ ਕਿ ਕੁੱਜਾ ਆਪਣਾ ਹਿੱਲੇ ਨਾ। ਤੇ ਹੁਣ ਆਪਾਂ ਦੋਨੇ ਹੱਥਾਂ ਨਾਲ ਸਾਗ ਨੂੰ ਘੋਟ ਲਾਂਗੇ, ਫਿਰ ਦੋਨੇ ਹੱਥਾਂ ਨਾਲ ਨਾ ਸਾਗ ਵਧੀਆ ਘੁੱਟ ਜਾਂਦਾ ਗਾ। ਇੱਕ ਹੱਥ ਨਾਲ ਫਿਰ ਸਾਗ ਘੁੱਟਦਾ ਨਹੀਂ ਗਾ, ਨਾਲੇ ਜ਼ੋਰ ਲੱਗਦਾ ਗਾ, ਫਿਰ ਦੋਨੇ ਹੱਥਾਂ ਨਾਲ ਸਾਗ ਜਲਦੀ ਘੁੱਟ ਜਾਂਦਾ ਹੈਗਾ। ਹਾਂਜੀ, ਸਾਗ ਨੂੰ ਆਪਾਂ ਘੋਟ ਲਿਆ, ਤੁਸੀਂ ਦੇਖ ਸਕਦੇ ਕਿੰਨਾ ਵਧੀਆ ਸਾਗ ਬਣਿਆ। ਤੇ ਹੁਣ ਆਪਾਂ ਮਧਨੀ ਦੇ ਨਾਲੋਂ ਸਾਗ ਨੂੰ ਲਾਹ ਦਿੰਨੇ ਆ ਇਸ ਤਰ੍ਹਾਂ ਝਟਕਾ ਕੇ ਜੇ। ਹੁਣ ਤੁਹਾਨੂੰ ਮੈਂ ਕੜਛੀ ਦੇ ਨਾਲ ਵੀ ਸਾਗ ਦਿਖਾਉਣੀ ਆ ਵੀ ਕਿੰਨਾ ਵਧੀਆ ਆਪਣਾ ਸਾਗ ਬਣਿਆ ਮਿੱਟੀ ਦੇ ਭਾਂਡੇ ਵਿੱਚ, ਕਿੰਨਾ ਮਲਾਈ ਵਰਗਾ ਸਾਗ ਬਣਿਆ। ਤੇ ਹੁਣ ਮੈਂ ਤੁਹਾਨੂੰ ਸਾਗ ਨੂੰ ਤੜਕਾ ਵੀ ਲਾ ਕੇ ਦਿਖਾਉਂਗੀ। ਹਾਂਜੀ, ਚੁੱਲ੍ਹੇ 'ਤੇ ਆਪਾਂ ਕੜਾਹੀ ਰੱਖ ਲਈ ਆ ਤੜਕਾ ਲਾਉਣ ਵਾਸਤੇ ਸਾਗ ਨੂੰ। ਤੇ ਹੁਣ ਸਾਗ ਦੇ ਇਹਦੇ ਕੜਾਹੀ ਦੇ ਵਿੱਚ ਪਾ ਦਾਂਗੇ ਆਪਾਂ ਘਿਓ। ਡੇਢ ਕੁ ਚਮਚਾ ਆਪਾਂ ਘਿਓ ਦਾ ਪਾਇਆ ਗਾ। ਘਿਓ ਆਪਣਾ ਗਰਮ ਹੋ ਗਿਆ ਤੇ ਘਿਓ ਦੇ ਵਿੱਚ ਆਪਾਂ ਪਾ ਦਾਂਗੇ ਹੁਣ ਹਰੀਆਂ ਮਿਰਚਾਂ। ਇਹ ਜ਼ਿਆਦਾ ਕੌੜੀਆਂ ਨਹੀਂ ਆ ਤੇ ਦੋ ਮਿਰਚਾਂ ਲਈਆਂ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਦੋ ਦੋ ਟੋਟੇ ਕਰ ਲਏ ਆ। ਤੇ ਹੁਣ ਆਪਾਂ ਦੋ ਪਿਆਜ਼ ਬਰੀਕ ਕੱਟੇ ਹੋਏ, ਤੇ ਪਿਆਜ਼ ਨੂੰ ਆਪਾਂ ਹਲਕਾ ਜਿਹਾ ਭੁੰਨਣਾ ਗਾ, ਯਾਨੀ ਕਿ ਇਹਦਾ ਕੱਚਾਪਣ ਜਿਹਾ ਦੂਰ ਕਰਨਾ, ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਭੁੰਨਣਾ ਗਾ। ਜ਼ਿਆਦਾ ਭੁੰਨੇ ਹੋਏ ਨਾ ਮੁੜ ਕੇ ਵਧੀਆ ਨਹੀਂ ਲੱਗਦੇ ਪਿਆਜ਼, ਤੇ ਥੋੜ੍ਹੇ ਜਿਹੇ ਖੜਮੇ ਜਿਹੇ ਹੋਣਗੇ ਪਿਆਜ਼ ਤੇ ਸਾਗ ਦੇ ਵਿੱਚ ਵਧੀਆ ਲੱਗਣਗੇ। ਪਿਆਜ਼ ਨੂੰ ਆਪਾਂ ਹੁਣ ਹਲਕਾ ਜਿਹਾ ਸੇਕ ਲਵਾ ਲਿਆ। ਇੱਕ ਟਮਾਟਰ ਬਰੀਕ ਕੱਟਿਆ ਹੋਇਆ ਇਹ ਪਾ ਦਾਂਗੇ ਤੇ ਪਿਆਜ਼ ਨੂੰ ਵੀ ਆਪਾਂ ਬਸ ਹਲਕਾ ਜਿਹਾ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਦੇਗੇ। ਹਾਂਜੀ, ਟਮਾਟਰ ਨੂੰ ਵੀ ਆਪਾਂ ਹੁਣ ਭੁੰਨ ਲਿਆ ਤੇ ਹੁਣ ਆਪਾਂ ਪਾ ਦਾਂਗੇ ਘੋਟਿਆ ਹੋਇਆ ਆਪਣਾ ਸਾਗ। ਸਾਗ ਨੂੰ ਸਾਰੇ ਨੂੰ ਨਹੀਂ ਆਪਾਂ ਤੜਕਾ ਲਾਉਣਾ ਗਾ, ਓਨੇ ਕੁ ਸਾਗ ਨੂੰ ਲਾਉਣਾ ਤੜਕਾ ਜਿੰਨਾ ਕੁ ਆਪਾਂ ਸਾਗ ਖਾਣਾ ਗਾ। ਤੇ ਦੂਜਾ ਆਪਾਂ ਫਰਿੱਜ 'ਚ ਰੱਖ ਦਾਂਗੇ ਠੰਡਾ ਕਰਕੇ ਸਾਗ, ਕਿਉਂਕਿ ਜਦੋਂ ਵੀ ਆਪਾਂ ਸਾਗ ਖਾਣਾ ਤੇ ਉਦੋਂ ਆਪਾਂ ਤੜਕਾ ਲਾ ਕੇ ਖਾ ਸਕਦੇ। ਬਿਨਾਂ ਤੜਕੇ ਤੋਂ ਵੀ ਆਪਾਂ ਸਾਗ ਖਾ ਸਕਦੇ ਹਾਂ, ਪਰ ਤੜਕਾ ਲਾ ਕੇ ਜੇ ਖਾਂਦੇ ਹਾਂ ਤੇ ਥੋੜ੍ਹਾ ਜਿਹਾ ਟੇਸਟ ਵੱਧ ਜਾਂਦਾ ਸਾਗ ਦਾ। ਸਾਰੇ ਸਾਗ ਨੂੰ ਤੜਕਾ ਕਦੇ ਵੀ ਨਹੀਂ ਲਾ ਕੇ ਰੱਖਣਾ ਹੁੰਦਾ ਗਾ, ਜਦੋਂ ਆਪਾਂ ਸਾਗ ਖਾਣਾ ਉਦੋਂ ਹੀ ਆਪਾਂ ਤੜਕਾ ਲਾਉਣਾ। ਹੁਣ ਜਿਵੇਂ ਆਪਾਂ ਸ਼ਾਮ ਨੂੰ ਤੜਕਾ ਲਾ ਲਿਆ ਇਹ ਸਾਗ ਨੂੰ, ਸਿਰਫ ਆਪਾਂ ਦੋ ਕੁ ਡੰਗ ਕਰ ਸਕਦੇ ਹਾਂ, ਇੱਕ ਇਸ ਵੇਲੇ ਦਾ ਸ਼ਾਮ ਦਾ ਤੇ ਇੱਕ ਆਪਾਂ ਸੁਬਾਹ ਦਾ। ਤੇ ਜਦੋਂ ਆਪਾਂ ਫਿਰ ਸ਼ਾਮ ਤੱਕ ਖਾਣਾ, ਜੇ ਆਪਣੇ ਕੋਲੇ ਸਾਗ ਬਚ ਗਿਆ ਤੇ ਫਿਰ ਆਪਾਂ ਉਹਨੂੰ ਤੜਕਾ ਲਾ ਸਕਦੇ। ਹੁਣ ਆਪਾਂ ਚਾਰ ਕੁ ਕੜਛੀਆਂ, ਯਾਨੀ ਕਿ ਤਿੰਨ ਚਾਰ ਕੜਛੀਆਂ ਆਪਾਂ ਸਾਗ ਦੀਆਂ ਪਾਤੀਆਂ ਤੇ ਦੂਜਾ ਆਪਾਂ ਸਾਗ ਢੱਕ ਦਿੰਦੇ ਹਾਂ, ਜਦੋਂ ਠੰਡਾ ਆ ਗਿਆ ਫਰਿੱਜ 'ਚ ਰੱਖ ਦਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲੈਂਦੇ ਹਾਂ। ਤੇ ਦੇਖ ਸਕਦੇ ਕਿੰਨਾ ਵਧੀਆ ਸਾਗ ਬਣਿਆ ਬਣਿਆ ਨਾ ਮਲਾਈ ਵਰਗਾ ਸਾਗ। ਕੁੱਜੇ 'ਚ ਬਣਾਇਆ ਹੋਇਆ ਸਾਗ ਬਹੁਤ ਹੀ ਵਧੀਆ ਬਣਦਾ ਹੈਗਾ। ਇੱਕ ਇਹਦਾ ਸਵਾਦ ਹੀ ਵੱਖਰਾ ਹੁੰਦਾ ਕੁੱਜੇ 'ਚ ਸਾਗ ਬਣਾਏ ਦਾ। ਹਾਂਜੀ, ਸਾਗ ਨੂੰ ਆਪਾਂ ਤੜਕਾ ਲਾ ਲਿਆ ਤੇ ਹੁਣ ਆਪਾਂ ਕੜਾਹੀ ਨੂੰ ਲਾਹ ਲੈਂਦੇ ਹਾਂ ਥੱਲੇ ਚੁੱਲ੍ਹੇ ਤੋਂ। ਇੱਕ ਹੁਣ ਪਲੇਟ ਦੇ ਵਿੱਚ ਤੁਹਾਨੂੰ ਸਾਗ ਮੈਂ ਸਰਵ ਕਰਕੇ ਦਿਖਾਉਣੀ ਆ। ਸਾਗ ਨੂੰ ਆਪਾਂ ਇੱਕ ਟਰੇ ਦੇ ਵਿੱਚ ਕੱਢ ਲਿਆ ਗਾ ਤੇ ਹੁਣ ਆਪਾਂ ਇੱਕ ਚਮਚ ਘਿਓ ਦਾ ਪਾ ਦਾਂਗੇ। ਦੇਖਣ 'ਚ ਵੀ ਵਧੀਆ ਲੱਗਦਾ ਤੇ ਟੇਸਟ ਵੀ ਵੱਧ ਜਾਊਗਾ ਸਾਗ ਦਾ। ਤੇ ਜੇਕਰ ਤੁਹਾਨੂੰ ਅੱਜ ਸਾਗ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਇਸ ਸਾਗ ਨੂੰ ਤੁਸੀਂ ਮੱਕੀ ਦੀ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਬਾਜਰੇ ਦੀ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਨਾਰਮਲ ਆਪਾਂ ਕਣਕ ਦੇ ਆਟੇ ਦੀ ਰੋਟੀ ਬਣਾਉਂਦੇ ਆ ਤੁਸੀਂ ਉਹਦੇ ਨਾਲ ਖਾਇਓ। ਸਾਗ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗੂਗਾ। ਤੇ ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।